ਕਿਸੇ ਨੇ ਨਹੀਂ ਲਿਆ ਭਾਜੀ ਮਾਸਕ।
ਤੁਹਾਡੇ ਮਾਸਕ ਟੰਗਿਆ ਹੋਇਆ ਆ, ਤੁਸੀਂ ਸੇਲ ਕਰ ਰਹੇ ਹੋ ਮਾਸਕ ਲਗਾਤਾਰ, ਤੁਹਾਨੂੰ ਮੈਂ ਦੇਖ ਰਿਹਾ ਲਗਾਤਾਰ ਸੇਲ ਕਰ ਰਹੇ, ਪਰ ਤੁਸੀਂ ਆਪ ਤੇ ਮਾਸਕ ਪਹਿਨਿਆ ਨਹੀਂ ਹੋਇਆ।
ਉਹ ਅਸੀਂ ਪੰਜ ਨੇ ਬਸ ਸਾਈ ਵਾੜੀ ਦਾ ਸਾਰੀ ਸਾਈ ਵਾੜੀ ਦਾ ਸਾਹ ਹੁੰਦਾ।
ਇੱਥੇ ਤੁਹਾਨੂੰ ਕੋਈ ਮਾਸਕ ਲਾਏ ਦਿਖਦੇ ਹੀ ਨਹੀਂ ਗੇ, ਬਹੁਤ ਘੱਟ ਵਾ, 100 ਦੇ ਵਿੱਚ 10% ਆ ਜਿਹਨਾਂ ਨੇ ਮਾਸਕ ਲਾਏ ਹੋਊਗੇ।
ਕਰੋਨਾ ਮਹਾਮਾਰੀ ਦੇ ਚੱਲਦਿਆਂ ਸਿਹਤ ਵਿਭਾਗ ਦੇ ਵੱਲੋਂ ਇੱਕ ਚੇਤਾਵਨੀ ਜਾਰੀ ਕੀਤੀ ਗਈ ਹੈ। ਦਰਅਸਲ ਸਿਹਤ ਵਿਭਾਗ ਦੀ ਮੰਨੀਏ ਤਾਂ ਕਰੋਨਾ ਦੀ ਦੂਸਰੀ ਲਹਿਰ ਦਾ ਸ਼ਿਕਾਰ ਉਹ ਲੋਕ ਜ਼ਿਆਦਾ ਹੋਣਗੇ ਜੋ ਲੋਕ ਹਾਲੇ ਵੀ ਇਹ ਸਮਝਦੇ ਨੇ ਕਿ ਕਰੋਨਾ ਕੁਝ ਵੀ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਕਰੋਨਾ ਮਹਾਮਾਰੀ ਤੋਂ ਮਗਰੋਂ ਹੁਣ ਹੌਲੀ-ਹੌਲੀ ਸਭ ਚੀਜ਼ਾਂ ਆਪਣੀ ਲੀਹ ਤੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ, ਜਿਸ ਤੋਂ ਲੋਕ ਇਹ ਸਮਝ ਰਹੇ ਨੇ ਕਿ ਸ਼ਾਇਦ ਕਰੋਨਾ ਪੂਰੀ ਤਰ੍ਹਾਂ ਨਾਲ ਖਤਮ ਹੋ ਚੁੱਕਿਆ ਹੈ। ਗੱਲ ਜਲੰਧਰ ਦੀ ਕਰੀਏ ਤਾਂ ਜਲੰਧਰ ਸ਼ਹਿਰ ਦੇ ਵਿੱਚ ਵੱਖ-ਵੱਖ ਥਾਈਂ ਲੋਕਾਂ ਨੇ ਹੁਣ ਕਰੋਨਾ ਦੀ ਪਰਵਾਹ ਕਰਨਾ ਛੱਡ ਦਿੱਤਾ ਹੈ। ਜਲੰਧਰ ਦੇ ਬਿਲਕੁਲ ਖਾਸਮ ਖਾਸ ਬਾਜ਼ਾਰ ਰੈਣਕ ਬਾਜ਼ਾਰ ਦੀ ਗੱਲ ਕਰੀਏ ਤਾਂ ਉੱਥੇ ਵਧੇਰੇ ਤਰ ਲੋਕ ਬਿਨਾਂ ਮਾਸਕ ਪਹਿਨੇ ਨਜ਼ਰ ਆਏ। ਪਰ ਇਸ ਦੇ ਬਾਰੇ ਖਰੀਦਦਾਰੀ ਕਰਨ ਆਏ ਲੋਕਾਂ ਕੋਲੋਂ ਪੁੱਛਿਆ ਗਿਆ ਤਾਂ ਉਹਨਾਂ ਦੇ ਕੀ ਜਵਾਬ ਸਨ, ਤੁਸੀਂ ਆਪ ਸੁਣ ਲਓ। ਜਲੰਧਰ 'ਚ ਕੀ ਲੱਗਦਾ ਕਰੋਨਾ ਖਤਮ ਹੋ ਗਿਆ? ਮੈਂ ਕਿਹਾ ਜੀ
ਟੁੱਟਾ ਫੁੱਟਾ ਹੀ ਹੈ ਜੀ, ਕੜੀ ਲੱਗ ਜਾਂਦਾ ਕੜੀ ਫੇਰ ਭੱਜ ਜਾਂਦੇ ਆ।
ਨਹੀਂ, ਕਰੋਨਾ ਖਤਮ ਹੋ ਗਿਆ ਜੀ? ਕਰੋਨਾ ਬਿਮਾਰੀ ਜਿਹੜੀ ਖਤਮ ਹੋ ਗਈ ਆ?
ਨਹੀਂ ਖਤਮ ਹੋਇਆ।
ਨਹੀਂ ਖਤਮ ਹੋਇਆ ਨਾ ਵੀ ਤੁਸੀਂ ਮਾਸਕ ਨਹੀਂ ਪਹਿਨਿਆ ਹੋਇਆ। ਕਰੋਨਾ ਹਾਲੇ ਵੀ ਚੱਲ ਰਿਹਾ, ਮਾਸਕ ਤੁਸੀਂ ਨਹੀਂ ਪਹਿਨਿਆ, ਤੁਸੀਂ ਵੇਚ ਰਹੇ ਹੋ ਮਾਸਕ। ਇੱਥੇ ਤੁਹਾਡੇ ਮਾਸਕ ਟੰਗਿਆ ਹੋਇਆ ਆ, ਤੁਸੀਂ ਸੇਲ ਕਰ ਰਹੇ ਹੋ ਮਾਸਕ ਲਗਾਤਾਰ, ਤੁਹਾਨੂੰ ਮੈਂ ਦੇਖ ਰਿਹਾ ਲਗਾਤਾਰ ਸੇਲ ਕਰ ਰਹੇ, ਪਰ ਤੁਸੀਂ ਆਪ ਤੇ ਮਾਸਕ ਪਹਿਨਿਆ ਨਹੀਂ ਹੋਇਆ।
ਉਹ ਅਸੀਂ ਪੰਜ ਨੇ ਬਸ ਸਾਈ ਵਾੜੀ ਦਾ ਸਾਰੀ ਸਾਈ ਵਾੜੀ ਦਾ ਸਾਹ ਹੁੰਦਾ। ਮੈਂ ਨਾ ਨਾ ਭਈਆ ਚੱਕਿਆ ਨਾ ਨਾ
ਪਰ ਫਿਰ ਵੀ ਤੁਸੀਂ ਵੇਚ ਰਹੇ ਹੋ। ਪਰ ਮੈਂ ਕਿੰਨੇ ਟਾਈਮ ਤੋਂ ਦੇਖ ਰਿਹਾ ਤੁਸੀਂ ਇੱਥੇ ਲਗਾਤਾਰ ਸਮਾਨ ਵੇਚ ਰਹੇ ਹੋ, ਪਰ ਤੁਸੀਂ ਆਪ ਮਾਸਕ ਨਹੀਂ ਪਹਿਨਿਆ ਹੋਇਆ।
ਨਾ ਭਈਆ, ਨਾ ਭਈਆ ਚੱਕਿਆ ਭਈਆ ਸਾਡਾ 150 ਹੋਇਆ।
ਬਾਜ਼ਾਰ ਦੇ ਵਿੱਚ ਇੰਨੀ ਜ਼ਿਆਦਾ ਭੀੜ ਹੈਗੀ ਆ, ਇਹਨਾਂ ਦਾ ਰਸ਼ ਆ, ਤੇ ਤੁਹਾਨੂੰ ਕੀ ਲੱਗਦਾ ਕਰੋਨਾ ਖਤਮ ਹੋ ਚੁੱਕਿਆ ਹੈਗਾ ਆ? ਕਿਉਂਕਿ ਤੁਸੀਂ ਮਾਸਕ ਵੀ ਨਹੀਂ ਪਹਿਨਿਆ, ਬਾਜ਼ਾਰ ਦੇ ਵਿੱਚੋਂ ਤੁਸੀਂ ਆ ਰਹੇ ਹੋ, ਮਾਸਕ ਨਹੀਂ ਪਹਿਨਿਆ ਹੋਇਆ ਹੈਗਾ। ਕੀ ਲੱਗਦਾ ਕਰੋਨਾ ਖਤਮ ਹੋ ਗਿਆ ਸ਼ਹਿਰ ਦੇ ਵਿੱਚ?
ਸਰ ਲੱਗਦਾ ਤਾਂ ਹੈ, ਪਰ ਰਸ਼ ਦੇਖ ਕੇ ਤਾਂ ਲੱਗਦਾ ਕਿ ਦੁਬਾਰਾ ਨਾ ਆ ਜੇ।
ਪਰ ਮੈਂ ਉਹੀ ਤੁਹਾਡੀ ਗੱਲ ਕਰ ਰਿਹਾ ਕਿ ਤੁਸੀਂ ਮਾਸਕ ਵੀ ਨਹੀਂ ਪਹਿਨਿਆ, ਤੁਸੀਂ ਬਾਜ਼ਾਰ ਦੇ ਵਿੱਚੋਂ ਗੁਜ਼ਰ ਕੇ ਆ ਰਹੇ ਹੋ, ਤਾਂ ਕੀ ਲੱਗਦਾ ਕਰੋਨਾ ਦਾ ਖਤਰਾ ਨਹੀਂ ਹੈਗਾ? ਕਿਉਂਕਿ ਰਸ਼ ਇੰਨਾ ਜ਼ਿਆਦਾ ਹੈਗਾ ਤੇ ਉੱਥੇ ਖਤਰਾ ਆਲਰੇਡੀ ਵੱਧ ਜਾਂਦਾ ਹੈਗਾ, ਤੁਸੀਂ ਮਾਸਕ ਵੀ ਨਹੀਂ ਪਹਿਨਿਆ ਹੋਇਆ ਹੈਗਾ।
ਹਾਂਜੀ ਹਾਂਜੀ।
ਤੇ ਲੱਗਦਾ ਨਹੀਂ ਗਲਤੀ ਹੈ, ਪਹਿਨਣਾ ਚਾਹੀਦਾ ਸੀ ਮਾਸਕ?
ਹਾਂ।
ਤੇ ਮੈਮ ਜ਼ਰੂਰ ਮਾਸਕ ਪਹਿਨ ਕੇ ਰੱਖਣਾ ਜ਼ਰੂਰੀ, ਕਿਉਂਕਿ ਕੋਵਿਡ ਇੱਕ ਵਾਰ ਫਿਰ ਨਵਾਂ ਮੌਸਮ ਬਦਲ ਰਿਹਾ ਹੈਗਾ, ਤਾਂ ਉਹਦੇ ਨਾਲ ਕੋਵਿਡ ਹੋਰ ਜ਼ਿਆਦਾ ਸ਼ੁਰੂ ਹੋ ਚੁੱਕਿਆ ਹੈਗਾ। ਠੀਕ ਹੈ ਜੀ। भाई क्या लगता है जलंधर में कोरोना खत्म हो गया? कोरोना खत्म हो गया जलंधर में?
हमें नहीं मालूम।
आप यहाँ पे सामान बेच रहे हैं, मास्क आपने पहना नहीं हुआ, कितने लोगों को सामान बेच रहे हो, क्या लगता है कोरोना खत्म हो गया? तो फिर आपने मास्क क्यों नहीं पहना? आप बाजार में इतने लोगों को सामान बेच रहे हो, खुद आपने मास्क नहीं पहना है, तो इससे यही लग रहा है कि आपको लगता है कोरोना खत्म हो गया शायद।
ऐसा ही है, मास्क पहन के रखिए अपना।
ਉਧਰ ਦੂਜੇ ਪਾਸੇ ਜਦ ਬਾਜ਼ਾਰ ਵਿੱਚ ਮੌਜੂਦ ਦੁਕਾਨਦਾਰਾਂ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ।
ਸਰ, ਜਲੰਧਰ ਦਾ ਕਾਫੀ ਵੱਡਾ ਬਾਜ਼ਾਰ, ਫੇਮਸ ਬਾਜ਼ਾਰ ਜਲੰਧਰ ਦਾ ਹੈਗਾ ਆ। ਕਿਹੋ ਜਿਹਾ ਮਾਹੌਲ ਬਾਜ਼ਾਰਾਂ ਦੇ ਵਿੱਚ ਰਹਿੰਦਾ ਹੈ? ਲੋਕਾਂ ਨੂੰ ਵਿੱਚ ਅਵੇਅਰਨੈਸ ਕਿੰਨੀ ਕੁ ਹੈਗੀ ਹੈ ਜੇਕਰ ਕਰੋਨਾ ਮਹਾਮਾਰੀ ਦੀ ਗੱਲ ਕਰੀਏ ਤਾਂ?
ਸਰ, ਕਰੋਨਾ ਦੇ ਚੱਲਦੇ ਆ ਲੋਕਾਂ ਨੂੰ ਸਭ ਕੁਝ ਪਤਾ ਕਿਆ ਹਾਲਾਤ ਆ, ਕਿੱਦਾਂ ਦੇ ਹੈਗੇ ਆ, ਕੀ ਚੱਲਦਾ ਪਿਆ। ਔਰ ਇੱਥੇ ਤੁਹਾਨੂੰ ਕੋਈ ਮਾਸਕ ਲਾਏ ਦਿਖਦੇ ਹੀ ਨਹੀਂ ਗੇ, ਬਹੁਤ ਘੱਟ ਵਾ, 100 ਦੇ ਵਿੱਚ 10% ਆ ਜਿਹਨਾਂ ਨੇ ਮਾਸਕ ਲਾਏ ਹੋਊਗੇ।
ਸਰ, ਤੁਸੀਂ ਵੀ ਦੁਕਾਨਦਾਰ ਹੋ, ਤੁਹਾਡੇ ਕੋਲ ਸਮਾਨ ਖਰੀਦਣ ਲਈ ਲੋਕ ਆਉਂਦੇ ਆ, ਕਿੰਨੇ ਕੁ ਪਰਸੈਂਟ ਲੋਕਾਂ ਨੇ ਮਾਸਕ ਪਹਿਨੇ ਹੁੰਦੇ ਨੇ?
ਵੱਧ ਤੋਂ ਵੱਧ 10% ਸਰ।
ਤੇ ਤੁਹਾਡੇ ਵੱਲੋਂ ਕਹਿੰਦੇ ਹੋ ਤੁਸੀਂ ਕਿ ਮਾਸਕ ਪਹਿਨੋ ਜਾਂ
ਅਸੀਂ ਹਰੇਕ ਨੂੰ ਕਹਿੰਦੇ ਆ, ਲੋਕੀ ਇਹਦੇ ਲਈ ਅਵੇਅਰ ਨਹੀਂ ਹੈ ਜੀ।
ਕਿ ਮਾਸਕ ਹੁੰਦਾ ਹੈ ਉਹਨਾਂ ਦੇ ਕੋਲ?
ਮਾਸਕ 10% ਤੋਂ ਵੱਧ ਮਾਸਕ ਹੈ ਨਹੀਂ ਜੀ ਲੋਕਾਂ ਕੋਲ, ਲੈ ਕੇ ਨਹੀਂ ਨਿਕਲ ਰਹੇ ਜੀ।
ਲੋਕ ਮਾਸਕ ਲੈ ਕੇ ਨਹੀਂ ਨਿਕਲ ਰਹੇ ਨਾਲ।
ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹੇ ਅੰਦਰ ਕਰੋਨਾ ਮਹਾਮਾਰੀ ਦੇ ਚੱਲਦਿਆਂ 10 ਮਰੀਜ਼ਾਂ ਨੇ ਆਪਣੇ ਘਰ ਵਿੱਚ ਹੀ ਦਮ ਤੋੜ ਦਿੱਤਾ ਹੈ, ਜਿਨ੍ਹਾਂ ਦਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਵਿੱਚ ਕਰੋਨਾ ਮਹਾਮਾਰੀ ਦੇ ਹਲਕੇ ਲੱਛਣ ਨਜ਼ਰ ਆ ਰਹੇ ਸਨ, ਜਿਸ ਦੀ ਉਹਨਾਂ ਵੱਲੋਂ ਪਰਵਾਹ ਨਹੀਂ ਕੀਤੀ ਗਈ ਅਤੇ ਜਦ ਇਹ ਬਿਮਾਰੀ ਬਹੁਤ ਜ਼ਿਆਦਾ ਵੱਧ ਗਈ ਤਾਂ ਉਹਨਾਂ ਨੂੰ ਆਪਣੀ ਜਾਨ ਗਵਾ ਕੇ ਇਸ ਦਾ ਖਾਮਿਆਜ਼ਾ ਭੁਗਤਣਾ ਪਿਆ। ਜਿਸ ਦੇ ਚਲਦਿਆਂ ਸਿਹਤ ਵਿਭਾਗ ਵੱਲੋਂ ਇਹ ਖਾਸ ਤੌਰ ਤੇ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਕਰੋਨਾ ਹਾਲੇ ਤੱਕ ਖਤਮ ਨਹੀਂ ਹੋਇਆ ਹੈ ਅਤੇ ਇਸ ਦੀ ਸਭ ਤੋਂ ਜ਼ਰੂਰੀ ਦਵਾਈ ਮਾਸਕ ਅਤੇ ਸੈਨੀਟਾਈਜ਼ਰ ਹੀ ਹਨ। ਸੋ ਇਸ ਲਈ ਇਹ ਗੱਲ ਬਾਰ-ਬਾਰ ਆਖੀ ਜਾ ਰਹੀ ਹੈ ਕਿ ਹਾਲੇ ਵੀ ਜਦ ਵੀ ਕਦੇ ਅਸੀਂ ਬਾਹਰ ਜਾਈਏ ਤਾਂ ਮੂੰਹ ਉੱਪਰ ਮਾਸਕ ਅਤੇ ਕੋਲ ਸੈਨੀਟਾਈਜ਼ਰ ਰੱਖਣਾ ਬੇਹੱਦ ਜ਼ਰੂਰੀ ਹੈ। Bureau report, true scoop.